ਗੁਰੂ ਵਿਚਾਰਾ ਕਿਆ ਕਰੇ ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗਈ ਜਿਉ ਬਾਂਸ ਬਜਾਈਐ ਫੂਕ। ਸਮਝਣਾ Gurbani ਰਾਹੀਂ ਹੈ। ਹੁਣ ਆਪਾਂ ਕਹਿੰਦੇ ਆ ਜਿੱਥੇ ਆਰਥਿਕ ਤੰਗੀ ਹੈ, ਸਭ ਤੋਂ ਪਹਿਲਾਂ ਕੰਮ ਕੋਈ ਬੰਦਾ ਕਰ ਨਹੀਂ ਰਿਹਾ, ਲੇਕਿਨ ਜਗ੍ਹਾ ਜਗ੍ਹਾ ਤੇ ਐਸਾ ਮੰਤਰ ਭਾਲਦਾ ਵੀ ਜਿਹਦੇ ਨਾਲ ਮਾਇਆ ਆ ਜੇ ਘਰ ਵਿੱਚ। ਮਾਇਆ ਨਹੀਂ ਖੜਦੀ। ਜਦੋਂ ਮਾਇਆ ਨਹੀਂ ਖੜਦੀ ਤਾਂ ਫਿਰ ਆਰਥਿਕ ਤੰਗੀ ਆ ਜਾਂਦੀ ਹੈ। ਆਰਥਿਕ ਤੰਗੀ ਤੋਂ ਬਾਅਦ ਕੀ ਹੁੰਦਾ? ਫਿਰ ਕਲੇਸ਼ ਰਹਿੰਦਾ। ਜਿੱਥੇ ਸਾਰੀਆਂ ਸੁੱਖ ਸਹੂਲਤਾਂ ਹੋਣ ਉੱਥੇ ਕਲੇਸ਼ ਬਹੁਤ ਘੱਟ ਹੁੰਦਾ ਹੈ। ਜਦੋਂ ਅਸੀਂ ਆਰਥਿਕ ਪੱਖੋਂ ਤੰਗ ਹੈ, ਮਨ ਖਿਝਦਾ ਹੈ, ਲੋੜਾਂ ਪੂਰੀਆਂ ਨਹੀਂ ਹੋ ਰਹੀਆਂ, ਇੱਕ ਦੂਜੇ ਨਾਲ ਬੰਦਾ ਲੜਦਾ ਹੈ। ਤੇ ਫਿਰ ਉਸ ਤੋਂ ਬਾਅਦ ਕੀ ਕਰਦਾ ਹੈ? ਫਿਰ ਬੰਦਾ ਲੋਕਾਂ ਦੇ ਪੈਰਾਂ 'ਚ ਵੀ ਡਿੱਗਦਾ ਜਾ ਕੇ, ਮੇਰਾ ਆਹ ਹੱਲ ਕਰੋ ਜੀ, ਮੇਰਾ ਆਹ ਇਲਾਜ ਕਰੋ। ਉਹਨਾਂ ਦੀ ਜਿਹੜੀ ਅੱਖ ਹੁੰਦੀ ਹੈ ਉਹ ਤੁਹਾਡੀ ਜੇਬ ਤੇ ਹੁੰਦੀ ਹੈ। ਆਖੋ ਸਤਨਾਮ। ਖੜਨੀ ਕਿੱਥੋਂ ਉਹਨੇ ਹੋਰ ਲੈ ਲੈਣੀ ਹੈ। ਇਸ ਤਰ੍ਹਾਂ ਕਈ ਚੀਜ਼ਾਂ ਹੈ ਕਿ ਗੁਰੂ ਜੀ ਦਾ ਸੱਚਾ ਗਿਆਨ ਜਦੋਂ ਸਾਡੇ ਅੰਦਰ ਵਸ ਜਾਂਦਾ ਹੈ ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਜਿਉਣਾ ਸਿਖਾ ਦਿੰਦੇ ਆ। 7-8 ਨੁਕਤੇ, 7-8 ਗੱਲਾਂ ਜੇ ਅਸੀਂ ਯਾਦ ਰੱਖਦੇ ਹਾਂ, ਬੜੀ ਦੁਨੀਆ ਭਟਕੀ ਆ। ਵੀਡੀਓ ਆਪਾਂ ਪਾਉਂਦੇ ਆ ਨਾ YouTube ਤੇ, ਫੋਨ ਆਉਂਦੇ ਆ ਜੀ ਬਹੁਤ ਕਲੇਸ਼ ਰਹਿੰਦਾ ਹੈ। ਕੋਈ ਕਹਿੰਦਾ ਜੀ ਆਹ ਮੈਨੂੰ ਸਮੱਸਿਆ ਰਹਿੰਦੀ ਹੈ, ਕੋਈ ਕਹਿੰਦਾ ਜੀ ਮੈਨੂੰ ਡਰਾਉਣੀਆਂ ਚੀਜ਼ਾਂ ਦਿਸਦੀਆਂ ਨੇ, ਬੜਾ ਕੁਛ ਹੁੰਦਾ। 7-8 ਗੱਲਾਂ ਬੰਦਾ ਆਪਣੇ ਜੀਵਨ ਵਿੱਚ ਧਾਰਨ ਕਰ ਲੈਂਦਾ ਹੈ ਨਾ, ਆਹ 7-8 ਗੱਲਾਂ, ਹੋ ਸਕਦਾ ਵੀ ਘਰ ਵਿੱਚ ਸੁੱਖ ਸ਼ਾਂਤੀ ਸਵਰਗ ਆ ਸਕਦਾ ਹੈ ਜਦੋਂ ਗੁਰੂ ਜੀ ਨੇ ਸੱਚਾ ਗਿਆਨ ਦਿੱਤਾ। ਸਭ ਤੋਂ ਪਹਿਲਾਂ ਨੰਬਰ 1, ਸਵੇਰੇ ਉੱਠਣਾ। ਸਵੇਰੇ ਉੱਠ ਕੇ ਕੇਸੀ ਇਸ਼ਨਾਨ ਕਰਨਾ, ਕਰ ਇਸ਼ਨਾਨ। ਉਸ ਤੋਂ ਬਾਅਦ ਕੀ ਕਰਨਾ? ਨੰਬਰ 2, ਧਿਆਨ ਵਿੱਚ ਜੁੜਨਾ, ਆਪਣੇ ਆਪ ਨੂੰ ਸ਼ਾਂਤ ਕਰਨਾ, ਚੌਕੜਾ ਲਾ ਕੇ ਬੈਠਣਾ, ਦਿਮਾਗ ਨੂੰ ਠੰਡਾ ਕਰਨਾ, ਸਾਰੇ ਖਿਆਲ ਕੱਢ ਕੇ ਆਪਣੇ ਆਪ ਵਿੱਚ ਸੋਚਣਾ, ਇੱਕ ਆਨੰਦ, ਇੱਕ ਰਸ ਲੈਣਾ, Waheguru ਦਾ ਜਾਪ ਕਰਨਾ, Waheguru Waheguru Waheguru. ਇਸ਼ਨਾਨ ਕਰਨਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਫਿਰ ਧਿਆਨ ਵਿੱਚ ਜੁੜਨਾ, ਪਾਠ ਕਰਨਾ। ਉਸ ਤੋਂ ਬਾਅਦ ਕੁਝ ਚੀਜ਼ਾਂ ਹੁੰਦੀਆਂ। ਨੰਬਰ 3, ਘਰ ਵਿੱਚ ਆਪਣੇ ਆਪ ਨੂੰ ਚੰਗਾ ਕਹਾਉਣ ਵਾਸਤੇ ਇੱਕ ਦੂਜੇ ਨੂੰ ਨੀਵਾਂ ਨਾ ਦਿਖਾਉਣਾ, ਵੀ ਮੈਨੂੰ ਚੰਗਾ ਫੀਲ ਕਰਨ ਲੋਕ, ਬਸ ਇਹਨੂੰ ਮਾੜਾ ਫੀਲ ਕਰਨ, ਗੱਲ ਕੁਛ ਵੀ ਨਹੀਂ, ਘਰ ਵਿੱਚ ਕਲੇਸ਼ ਪਾ ਰੱਖਿਆ ਹੈ। ਵੀ ਮੈਨੂੰ ਚੰਗਾ ਸਮਝਣ ਬਸ ਲੋਕ, ਵੀ ਮੈਂ ਚੰਗਾ। ਹੋਰ ਤਰੀਕੇ ਬੜੇ ਆ, ਚੰਗਾ ਕਰਦੇ ਰਹੋ ਤਾਂ ਚੰਗਾ ਹੀ। ਦੱਸਣ ਦੀ ਲੋੜ ਨਹੀਂ ਪੈਂਦੀ ਚੰਗੇ ਬੰਦੇ ਨੂੰ, ਉਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਮੈਂ ਚੰਗਾ ਹੈ। ਉਹ ਦਿਸਦਾ ਹੁੰਦਾ ਸਭ ਨੂੰ, ਪਤਾ ਹੁੰਦਾ ਸਭ ਨੂੰ ਕਿ ਇਹ ਕਿਵੇਂ ਹੈ। ਘਰ ਵਿੱਚ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ ਝਗੜੇ, ਫਾਲਤੂ ਦੀ ਗੱਲ ਕੁਛ ਵੀ ਨਹੀਂ ਹੈ। ਫਿਰ ਨੰਬਰ 4, ਨੰਬਰ 1 ਸਵੇਰੇ ਉੱਠਣਾ, ਨੰਬਰ 2 ਧਿਆਨ ਜੋੜਨਾ, ਨੰਬਰ 3 ਘਰ ਵਿੱਚ ਇੱਕ ਦੂਜੇ ਨੂੰ ਨੀਵਾਂ ਨਾ ਦਿਖਾਉਣਾ, ਨੰਬਰ 4 ਕੋਈ ਨਾ ਕੋਈ ਕੰਮ ਜ਼ਰੂਰ ਕਰਨਾ, ਵਿਹਲੇ ਨਾ ਰਹਿਣਾ। ਮਾਇਆ ਤਾਂ ਆਏਗੀ ਤਾਂ ਜੇ ਆਪਾਂ ਕਿਰਤ ਕਰਾਂਗੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਕਿਰਤ ਕਰਨਾ, ਫਿਰ ਨਾਮ ਜਪਣਾ, ਫਿਰ ਵੰਡ ਕੇ ਛਕਣਾ। ਕੋਈ ਨਾ ਕੋਈ ਕੰਮ ਜ਼ਰੂਰ ਕਰਨਾ, ਵਿਹਲੇ ਨਾ ਰਹਿਣਾ। ਤੇ ਨੰਬਰ 5, ਐਸਾ ਕੋਈ ਵੀ ਜਾਦੂ ਨਹੀਂ ਹੈ ਜਿਹੜਾ ਜਾਦੂ ਇਹੋ ਜਿਹਾ ਚੱਲੇ ਕਿ ਸਾਡੀ ਆਰਥਿਕ ਤੰਗੀ ਦੂਰ ਕਰ ਦੇ। ਕੁਛ ਕਰੇ ਤੋਂ ਬਿਨਾਂ ਆਰਥਿਕ ਤੰਗੀ ਹੈ ਜਿਹੜੀ ਉਹ ਦੂਰ ਨਹੀਂ ਹੋ ਸਕਦੀ। ਨੰਬਰ 6, ਮਾੜੀ ਮੋਟੀ ਬਿਮਾਰੀ ਨੂੰ ਫੀਲ ਨਾ ਕਰਨਾ। ਥੋੜ੍ਹੇ ਜਿਹੇ ਕੰਮ ਤੋਂ ਹੀ ਆਲਸੀ ਹੋ ਕੇ ਡਿੱਗਿਆ ਰਹਿਣਾ, ਮੈਂ ਤਾਂ ਬਿਮਾਰ ਹੋ ਗਿਆ। ਥੋੜ੍ਹਾ ਜਿਹਾ ਆਪਦੇ ਆਪ ਨੂੰ ਧੱਕੇ ਨਾਲ ਚਲਾਉਣਾ, ਜਿਹਨੂੰ ਆਪਾਂ ਕਹਿੰਦੇ ਆ ਮਜਬੂਰੀ ਆ ਨਾ। ਮੰਨ ਲਓ ਆਪਣੇ ਕੰਮ ਹੀ ਕਈ ਵਾਰੀ ਇਹੋ ਜਿਹੇ ਹੁੰਦੇ ਆ, ਕਈ ਬੰਦਿਆਂ ਦੇ ਮਜਬੂਰ ਹੁੰਦੇ ਆ, ਡਿਊਟੀ ਤੇ ਜਾਣਾ ਹੀ ਪੈਂਦਾ, ਉਹ ਕਹਿੰਦੇ ਆ ਵੀ ਵੇਖੀ ਜਾਏਗੀ। ਉਹ ਜਦੋਂ ਚੱਲੀ ਜਾਂਦੇ ਆ ਆਪੇ ਫਿਰ ਠੀਕ ਰਹਿੰਦੇ ਆ। ਇੱਕ ਬੰਦੇ ਕੋਲ ਟਾਈਮ ਹੈ, ਮਾੜਾ ਜਿਹਾ ਕੁਛ ਦੁਖਿਆ ਤੇ ਡਿੱਗ ਪਿਆ। ਮਾੜੀ ਮੋਟੀ ਬਿਮਾਰੀ ਨੂੰ ਮਹਿਸੂਸ ਨਾ ਕਰਨਾ, ਉਹਨੂੰ ਫੀਲ ਨਾ ਕਰਨਾ।
ਨੰਬਰ 7, ਹਰ ਕੰਮ ਨੂੰ ਕੱਲ੍ਹ ਤੇ ਨਾ ਛੱਡਣਾ ਕਿ ਚੱਲ ਫੇਰ ਕਰ ਲਾਂਗੇ, ਦੇਖੀ ਜਾਊ, ਫੇਰ ਹੋ ਜੂ, ਕੱਲ੍ਹ ਨੂੰ ਕਰ ਲਾਂਗੇ, ਪਰਸੋਂ ਕਰ ਲਾਂਗੇ, ਲੇਟ ਕਰੀ ਜਾਣਾ। ਨੰਬਰ 8, ਪਰਿਵਾਰ ਦਾ ਕੋਈ ਵੀ ਮੈਂਬਰ ਨਸ਼ਾ ਨਾ ਕਰਦਾ ਹੋਵੇ, ਵਿਸ਼ੇ ਵਿਕਾਰੀ ਨਾ ਹੋਵੇ। ਇਹਦੇ ਕਰਕੇ ਬੜੀਆਂ ਘਰ ਵਿੱਚ ਪ੍ਰੋਬਲਮਾਂ ਆਉਂਦੀਆਂ ਨੇ। ਬੰਦੇ ਆਪਣੇ ਆਪਣੇ ਜਿਹੜੇ ਘਾਟਾਂ ਨੇ ਉਹਨਾਂ ਨੂੰ ਲੁਕਾਉਂਦੇ ਆ, ਪਤਾ ਨਹੀਂ ਲੱਗਦਾ ਕਹਾਣੀ ਉਲਝੀ ਕਿੱਥੇ ਹੋਈ ਹੈ। ਪਰਿਵਾਰ ਦਾ ਕੋਈ ਮੈਂਬਰ ਨਸ਼ਾ ਨਾ ਕਰਦਾ ਹੋਵੇ, ਵਿਸ਼ੇ ਵਿਕਾਰੀ ਨਾ ਹੋਵੇ ਤੇ ਫਾਲਤੂ ਖਰਚਾ ਨਾ ਕਰਦਾ ਹੋਵੇ। ਇਹਨਾਂ ਗੱਲਾਂ ਦਾ ਜਿਹੜਾ ਬੰਦਾ ਧਿਆਨ ਰੱਖਦਾ ਹੈ ਉਹ ਆਪ ਹੀ ਸਿਆਣਾ ਹੈ। ਉਹਨੂੰ ਮੇਰਾ ਤਾਂ ਖਿਆਲ ਹੈ ਵੀ ਕਿਸੇ ਸਿਆਣੇ ਕੋਲੇ ਜਾਣ ਦੀ ਲੋੜ ਨਹੀਂ ਹੈ। ਆਖੋ ਸਤਨਾਮ। ਇਹ ਕੀ ਹੋ ਗਿਆ ਜੀ? ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਕੱਟੇ ਰੋਗ ਗੁਰੂ ਜੀ ਨੇ, ਗੁਰਪੂਰੇ ਕੀ ਸਰਣੀ ਉਬਰੇ। ਇਦਾਂ ਜਦੋਂ ਜਿਉਣਾ ਨਾ ਹੈ, ਬਾਣੀ ਜਿਉਣਾ ਸਿਖਾਉਂਦੀ ਹੈ। ਕਿਸੇ ਨੇ ਬੜੀਆਂ ਸੋਹਣੀਆਂ ਜਿਹੜੀਆਂ ਲਾਈਨਾਂ ਨੇ ਉਹ ਲਿਖੀਆਂ ਨੇ ਕਿ ਗਿਆਨ ਸੱਚੇ ਨੇ ਹੱਸਣਾ ਖੂਬ ਸਿਖਾਇਆ ਏ। ਆਹ ਗਿਆਨ ਨੇ ਤੈਨੂੰ ਹੱਸਣਾ ਸਿਖਾਉਣਾ ਐਸਾ ਕਿ ਤੈਨੂੰ ਕੋਈ ਰਵਾ ਨਹੀਂ ਸਕਦਾ। ਪੜ੍ਹ ਸਤਿਗੁਰੂ ਦੀ ਬਾਣੀ ਜਿਉਣਾ ਆਇਆ ਏ। ਜਿਉਣਾ ਆਉਂਦਾ ਬਾਣੀ ਪੜ੍ਹ ਕੇ, ਤਾਂ ਜੇ ਜਿਉਣਾ ਹੀ ਨਾ ਆਇਆ ਫਿਰ ਕੀ ਫਾਇਦਾ ਹੋਇਆ? ਸਮਝ ਨਹੀਂ ਸੀ ਥਾਂ ਥਾਂ ਰੁਲਦੇ ਫਿਰਦੇ ਸੀ, ਜਣੇ ਖਣੇ ਦੇ ਪੈਰਾਂ ਦੇ ਵਿੱਚ ਗਿਰਦੇ ਸੀ, ਬੋਝ ਬਣਾਈ ਫਿਰਦੇ ਜ਼ਿੰਦਗੀ ਸਾਰੀ ਸੀ, ਹੁਣ ਸਮਝਿਆ ਇਹ ਤਾਂ ਕਿੰਨੀ ਪਿਆਰੀ ਸੀ। ਜਿਹੜੀ ਜ਼ਿੰਦਗੀ ਕਿੰਨੀ ਪਿਆਰੀ ਹੈ, ਇਹਨੂੰ ਬੋਝ ਸਮਝ ਲਿਆ ਉਹਦੇ ਤੇ ਵੀ ਮੈਂ ਕੀ ਕਰਾਂ, ਕਿੱਧਰ ਜਾਵਾਂ। ਬੋਝ ਬਣਾਈ ਫਿਰਦੇ ਜ਼ਿੰਦਗੀ ਸਾਰੀ ਸੀ, ਹੁਣ ਸਮਝਿਆ ਇਹ ਤਾਂ ਕਿੰਨੀ ਪਿਆਰੀ ਸੀ। ਕਾਦਰ ਵੀ ਤਾਂ ਕੁਦਰਤ ਵਿੱਚ ਸਮਾਇਆ ਏ, ਪੜ੍ਹ ਸਤਿਗੁਰ ਦੀ ਬਾਣੀ ਜਿਉਣਾ ਆਇਆ ਏ, ਗਿਆਨ ਸੱਚੇ ਨੇ ਹੱਸਣਾ ਖੂਬ ਸਿਖਾਇਆ ਏ। ਮੱਥੇ ਪਾ ਤਿਉੜੀ ਰੋਂਦਾ ਰਹਿਣਾ ਏ, ਕਿੱਦਾਂ ਖੁਦ ਨੂੰ ਗੋਬਿੰਦ Singh ਦਾ ਕਹਿਣਾ ਏ। ਜੇ ਹੁਣ ਬੰਦਾ ਉਦਾਸ ਹੈ, ਤਿਉੜੀ ਪਾ ਕੇ ਰੋਂਦਿਆਂ ਵਾਂਗੂ ਕਰਦਾ ਰਹਿੰਦਾ, ਕਹਿੰਦੇ ਫਿਰ ਤੂੰ ਗੁਰੂ ਗੋਬਿੰਦ Singh ਦਾ Singh ਕਿਵੇਂ ਹੋਇਆ? ਉਹਨਾਂ ਨੇ ਤਾਂ ਇੰਨੇ ਦੁੱਖ ਝੱਲ ਕੇ ਹੱਸਣਾ ਸਿਖਾਇਆ ਤੈਨੂੰ। ਤੇਰੇ ਵਿੱਚੋਂ ਝਲਕ ਨਾਨਕ ਦੀ ਫੇਰ ਪਊ, ਸੱਚ ਬੋਲ ਕੇ ਵੱਜਦੇ ਪੱਥਰ ਸਹਿਣਾ ਏ। ਫੇਰ ਤੇਰੇ ਵਿੱਚੋਂ ਗੁਰੂ ਨਾਨਕ ਦੀ ਝਲਕ ਪੈਣੀ ਹੈ ਜੇ ਸੱਚ ਬੋਲ ਕੇ ਪੱਥਰਾਂ ਵਰਗੀਆਂ ਗੱਲਾਂ ਨੂੰ ਵੀ ਸਹਿੰਦਾ ਹੈ।
ਉਸ ਕਿੰਜ ਸੂਲਾਂ ਉੱਤੇ ਸੌਂ ਕੇ ਸ਼ੁਕਰ ਮਨਾਇਆ ਏ। ਐਦਾਂ ਸੋਚਿਆ ਕਰ। ਮਹਾਰਾਜ ਕਹਿੰਦੇ ਉਸ ਕਿੰਜ ਸੂਲਾਂ ਉੱਤੇ ਸੌਂ ਕੇ ਸ਼ੁਕਰ ਮਨਾਇਆ ਏ, ਪੜ੍ਹ ਸਤਿਗੁਰੂ ਦੀ ਬਾਣੀ ਜਿਉਣਾ ਆਇਆ ਏ, ਗਿਆਨ ਸੱਚੇ ਨੇ ਹੱਸਣਾ ਖੂਬ ਸਿਖਾਇਆ ਏ। ਛੱਡ ਦੇ ਝਗੜੇ ਨਫੇ ਅਤੇ ਨੁਕਸਾਨਾਂ ਦੇ, ਨਿਰਵੈਰ ਵੇ ਯਾਰੀ ਪਾ ਲੈ ਨਾਲ ਮੁਸਕਾਨਾਂ ਦੇ। ਭਾਵ ਵੀ ਖੁਸ਼ ਰਹਿਣਾ, ਨਿਰਵੈਰ। ਜਿਹੜਾ ਬੰਦਾ ਇਹ ਲਿਖਦਾ ਹੈ ਉਹਦੀਆਂ ਕਹਿੰਦੇ ਲੱਤਾਂ ਵੀ ਹੈ ਨਹੀਂ। ਆਖੋ ਸਤਨਾਮ। ਐਸੀ ਹਿੰਮਤ ਹੌਸਲਾ ਹੋਵੇ ਕੋਲ ਤੇਰੇ, ਹਿੰਮਤ ਬਖਸ਼ੀਦੀ ਹੈ ਨਾ Gurbani ਸਾਨੂੰ। ਐਸੀ ਹਿੰਮਤ ਹੌਸਲਾ ਹੋਵੇ ਕੋਲ ਤੇਰੇ, ਹਿੱਕ ਤਾਣ ਕੇ ਖੜ ਜੇ ਅੱਗੇ ਤੂਫਾਨਾਂ ਦੇ। ਕੋਈ ਪੁੱਛਣ ਇਹ ਕਿਹਨੇ ਪਾਠ ਪੜ੍ਹਾਇਆ ਏ, ਕੋਈ ਪੁੱਛੇ ਵੀ ਤੂੰ ਕੀ ਪੜ੍ਹਦਾ ਹੈ, ਮੈਂ ਸਤਿਗੁਰੂ ਦੀ ਬਾਣੀ ਪੜ੍ਹਦਾ ਹਾਂ। ਕੋਈ ਪੁੱਛਣ ਇਹ ਕਿਹਨੇ ਪਾਠ ਪੜ੍ਹਾਇਆ ਏ, ਪੜ੍ਹ ਸਤਿਗੁਰੂ ਦੀ ਬਾਣੀ ਜਿਉਣਾ ਆਇਆ ਏ, ਗਿਆਨ ਸੱਚੇ ਨੇ ਹੱਸਣਾ ਖੂਬ ਸਿਖਾਇਆ ਏ। ਇਹ ਗਿਆਨ ਕਿਸੋਂ ਬਖਸ਼ਿਆ? ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ, ਗੁਰ ਪੂਰੇ ਕੀ ਸਰਣੀ ਉਬਰੇ ਕਾਰਜ ਸਗਲ ਸਵਾਰੇ। ਹਰ ਜਨ ਸਿਮਰਿਆ ਨਾਮ ਆਧਾਰ। ਪਰਮਾਤਮਾ ਦੇ ਜਿਸ ਸੇਵਕ ਨੇ ਪਰਮਾਤਮਾ ਦਾ ਨਾਮ ਸਿਮਰਿਆ, ਨਾਮ ਦੇ ਆਸਰੇ ਵਿੱਚ ਆਪਣੇ ਆਪ ਨੂੰ ਤੋਰ ਲਿਆ, ਆਪਣੇ ਆਪ ਨੂੰ ਤੋਰਿਆ, ਨਾਮ ਆਧਾਰ। ਤਾਪ ਉਤਾਰਿਆ। ਸਤਿਗੁਰ ਪੂਰੈ ਆਪਣੀ ਕਿਰਪਾ ਧਾਰ। ਪੂਰੇ ਗੁਰੂ ਨੇ ਆਪਣੀ ਕਿਰਪਾ ਕਰਕੇ ਉਸ ਦਾ ਇਹ ਤਾਪ ਸੀ ਜਿਹੜਾ ਲਾਹ ਦਿੱਤਾ, ਜਿਹੜਾ ਚਿੰਤਾ ਦਾ, ਵਿਸ਼ੇ ਦਾ, ਵਿਕਾਰਾਂ ਦਾ, ਤੰਗੀ ਦਾ ਤਾਪ ਚੜ੍ਹਿਆ ਹੋਇਆ ਸੀ, ਗੁਰੂ ਜੀ ਨੇ ਲਾਹ ਦਿੱਤਾ। ਫਿਰ ਕੀ ਕੀਤਾ ਜੀ? ਸਦਾ ਆਨੰਦ ਕਰਹਿ ਮੇਰੇ ਪਿਆਰੇ, ਹਰ ਗੋਬਿੰਦ ਗੁਰ ਰਾਖਿਆ। ਫਿਰ ਮਹਾਰਾਜ ਕਹਿੰਦੇ ਆ, ਹੇ Bhai, ਗੁਰੂ ਦੀ ਸ਼ਰਨ ਪੈ ਕੇ ਅਸੀਂ ਵੀ ਸਦਾ ਆਨੰਦ ਮਾਣਦੇ ਹਾਂ, ਸਦਾ ਦਾ ਆਨੰਦ ਜਿਹੜਾ ਕਦੇ ਮੁੱਕਣ ਵਾਲਾ ਨਹੀਂ। ਜਦੋਂ ਹਰੀ ਪਰਮਾਤਮਾ ਗੋਬਿੰਦ ਨੂੰ ਗੁਰੂ ਨੇ ਤਾਪ ਤੋਂ ਬਚਾਇਆ, ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ। ਫਿਰ ਮਹਾਰਾਜ ਕਹਿੰਦੇ ਆ ਗੁਰੂ ਅਰਜਨ ਦੇਵ ਜੀ ਕਿ ਸਿਰਜਣਹਾਰ ਕਰਤਾਰ ਵੱਡੀਆਂ ਤਾਕਤਾਂ ਦਾ ਮਾਲਕ ਹੈ, ਬਹੁਤ ਵੱਡੀਆਂ ਤਾਕਤਾਂ ਦਾ ਮਾਲਕ ਹੈ। ਅਸੀਂ ਡੋਲ ਜਾਂਦੇ ਹਾਂ, ਆਪਾਂ ਦੁਨਿਆਵੀ ਲੋਕ ਹਾਂ, ਬਾਣੀ ਪੜ੍ਹਨ ਵਾਲੇ ਡੋਲ ਜਾਂਦੇ ਆ, ਪਰ ਨਹੀਂ, ਮਹਾਰਾਜ ਕਹਿੰਦੇ ਆ ਕੋਸ਼ਿਸ਼ ਕਰਿਆ ਕਰ ਆਪਣੀ ਜ਼ਿੰਦਗੀ ਵਿੱਚ ਥੋੜ੍ਹਾ ਜਿਹਾ ਡੋਲ ਕੇ ਥਾਂ ਥਾਂ ਜਾ ਕੇ ਆਪਣਾ ਆਰਥਿਕ, ਮਾਨਸਿਕ ਤੇ ਸਮਾਜਿਕ ਸ਼ੋਸ਼ਣ ਨਾ ਹੋਵੇ। ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਆਪਣੀ ਜ਼ਿੰਦਗੀ, ਆਪਣੇ ਜੀਵਨ ਨੂੰ ਜੋ ਅੰਮ੍ਰਿਤ ਛਕ ਗੁਰੂ ਵਾਲਾ ਬਣ, ਘਰ ਵਿੱਚੋਂ ਨਸ਼ੇ ਵਿਸ਼ੇ ਕੱਢ ਦੇ। ਇਹ ਜੀਵਨ ਸਾਨੂੰ Gurbani ਦਿੰਦੀ ਹੈ।
ਪ੍ਰਭੂ ਦੀ ਸਿਫਤ ਸਲਾਹ ਦਾ ਸ਼ਬਦ ਹੀ ਉਚਾਰਨਾ ਚਾਹੀਦਾ। ਮਹਾਰਾਜ ਕਹਿੰਦੇ ਆ, ਵੱਡੀ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤ ਭਾਖਿਆ। ਗੁਰੂ ਜੀ ਨੇ ਇਹ ਸਹੀ ਬਚਨ ਉਚਾਰਿਆ, ਠੀਕ ਤੇ ਬਹੁਤ ਸੋਹਣਾ ਉਪਦੇਸ਼ ਦਿੱਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਸਦਾ ਕਹਿਣ ਸਤ ਭਾਵ ਸੱਚਾ, ਸਹੀ ਉਪਦੇਸ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਬਖਸ਼ਿਸ਼ ਕਰਦੇ ਹਨ। ਭਾਈ ਬੋਲਦਿਆਂ ਤੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਰਹਿ ਜਾਂਦੀਆਂ ਹਨ। ਸੰਗਤ ਔਰ ਸਤਿਗੁਰੂ ਜੀ ਬਖਸ਼ਣ ਯੋਗ ਹਨ, ਕਿਰਪਾ ਕਰਕੇ ਬਖਸ਼ ਲੈਣਾ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।